ਸਾਡੇ ਤੇ ਹਮਲਾ ਕਰਨ ਵਾਲਿਆਂ ਤੇ ਮਾਮਲਾ ਦਰਜ ਦੇ ਬਾਵਜੂਦ ਪੁਲਿਸ ਨਹੀਂ ਕਰ ਰਹੀ ਕਾਰਵਾਈ। ਹਲਕਾ GURUHARSAHAI ਦੀ ਪੁਲਿਸ ਉੱਪਰ ਪੀੜਤ ਪਰਿਵਾਰਾਂ ਵੱਲੋਂ ਕਾਰਵਾਈ ਨਾ ਕਰਨ ਦੇ ਕਥਿਤ ਦੋਸ਼ ਲਗਾਏ ਜਾ ਰਹੇ ਹਨ। ਪ੍ਰੈਸ ਕਾਨਫਰੰਸ ਕਰਕੇ ਪਿੰਡ ਚੱਕ ਕੰਦੇ ਸ਼ਾਹ ਦੇ ਇੱਕ ਪਰਿਵਾਰ ਵੱਲੋਂ ਵੀ ਡੀਐਸਪੀ ਅਤੇ ਥਾਣਾ ਲੱਖੋਕੇ ਬਹਿਰਾਮ ਦੀ ਪੁਲਿਸ ਉੱਪਰ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਗਏ ਹਨ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਉੱਪਰ ਕਾਤਲਾਨਾ ਹਮਲਾ ਕਰਨ ਵਾਲੇ ਹਮਲਾਵਰ ਸ਼ਰੇਆਮ ਘੁੰਮ ਰਹੇ ਹਨ ਅਤੇ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਵੀ ਪੁਲਿਸ ਵੱਲੋਂ ਹਮਲਾਵਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਪੀੜਤ ਪਰਿਵਾਰ ਨੇ ਪ੍ਰੈਸ ਕਾਨਫਰੰਸ ਕਰਕੇ ਥਾਣਾ ਲੱਖੋਕੇ ਬਹਿਰਾਮ ਦੀ ਪੁਲਿਸ ਉੱਪਰ ਕਾਤਲਾਨਾ ਹਮਲਾ ਕਰਨ ਵਾਲਿਆਂ ਨਾਲ ਮਿਲੀ ਭੁਗਤ ਹੋਣ ਦੇ ਵੀ ਕਥਿਤ ਦੋਸ਼ ਲਗਾਏ ਹਨ ਅਤੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਦੀ ਨਾਲਾਇਕੀ ਕਾਰਨ ਸ਼ੁੱਕਰਵਾਰ ਨੂੰ ਫਿਰ ਕਾਤਲਾਨਾ ਹਮਲਾ ਕਰਨ ਵਾਲੇ ਉਹੀ ਹਮਲਾਵਰਾਂ ਨੇ ਸਾਡੇ ਜੀਜੇ ਤੇ ਵੀ ਕਾਤਲਾਨਾ ਹਮਲਾ ਕੀਤਾ ਅਤੇ ਉਸ ਨੂੰ ਚੁੱਕ ਕੇ ਲਿਜਾਣ ਦੀ ਕੋਸ਼ਿਸ਼ ਵੀ ਕੀਤੀ। ਪੀੜਤ ਪਰਿਵਾਰ ਨੇ ਮੁੱਖ ਮੰਤਰੀ ਪੰਜਾਬ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਸ਼ਰੇਆਮ ਘੁੰਮ ਰਹੇ ਹਮਲਾਵਰਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ ਅਤੇ ਇਸ ਮਾਮਲੇ ਵਿੱਚ ਕੁਤਾਹੀ ਕਰਨ ਵਾਲੇ ਡੀਐਸਪੀ ਅਤੇ ਲੱਖੋਕੇ ਬਹਿਰਾਮ ਦੀ ਪੁਲਿਸ ਉੱਪਰ ਵੀ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਕੀ ਹੈ ਪੂਰਾ ਮਾਮਲਾ, ਆਓ ਸੁਣਾਉਂਦੇ ਹਾਂ ਤੁਹਾਨੂੰ ਪੀੜਤ ਪਰਿਵਾਰ ਦੀ ਹੀ ਜ਼ੁਬਾਨੀ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ, ਪਿੰਡ ਮੇਰਾ ਚੱਕ ਕੰਦੇ ਸ਼ਾਹ ਆ ਤੇ ਗਜਨੀ ਵਾਲੇ ਦੇ ਹਰਜਿੰਦਰ ਸਿੰਘ ਨੇ ਸਾਡੇ ਤੇ ਪਿਛਲੇ 5.5 ਮਹੀਨੇ ਕਰੀਬ ਪਹਿਲਾਂ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਸੀ ਤੇ ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਉਹਦੇ ਸਬੰਧ ਵਿੱਚ ਜਦੋਂ ਪੁਲਿਸ ਨੇ ਇਹ 326 ਦਾ ਪਰਚਾ ਕੀਤਾ ਗਿਆ ਆ ਤੇ ਪਰਸੋਂ ਮੈਂ ਜਦ ਲੱਖੋਕੇ ਬਹਿਰਾਮ ਥਾਣੇ ਗਿਆ, ਐਸਐਚਓ ਨੂੰ ਮਿਲਿਆ, ਉਹਨਾਂ ਨੂੰ ਮੈਂ ਕਿਹਾ ਕਿ 326 ਲੱਗੀ ਹੋਈ ਆ ਦੋਸ਼ੀਆਂ ਤੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ। ਤਾਂ ਪੁਲਿਸ ਨੇ ਸਾਨੂੰ ਇਹ ਕਿਹਾ ਕਿ ਸਾਨੂੰ ਜਿੰਨਾ ਚਿਰ ਡੀਐਸਪੀ ਨਹੀਂ ਕਹਿੰਦਾ, ਅਸੀਂ ਨਹੀਂ ਗ੍ਰਿਫਤਾਰ ਕਰਦੇ। ਜਦ ਕਿ ਹਰਜਿੰਦਰ ਸਿੰਘ ਥਾਣਾ ਲੱਖੋਕੇ ਬਹਿਰਾਮ ਦੇ ਸਾਹਮਣੇ ਬੈਠਾ ਸੀ, ਜਿਹੜੀ ਕਿ ਅਸੀਂ ਵੀਡੀਓ ਵੀ ਮੌਕੇ ਤੇ ਬਣਾਈ ਸੀ, ਸਾਡੇ ਕੋਲ ਵੀਡੀਓ ਵੀ ਹੈਗੀ ਆ ਉਹ। ਤੇ ਹੁਣ ਉਹ ਕੱਲ੍ਹ ਜਿਹੜਾ ਉਸ ਗੱਲ ਨੂੰ ਫਿਰ ਦੁਬਾਰਾ ਰਿਪੀਟ ਕਰਦੇ ਹੋਏ ਉਹਨਾਂ ਨੇ 6 ਮਹੀਨੇ ਬਾਅਦ ਸਾਡਾ ਜਿਹੜਾ ਇਹ ਜੀਜਾ ਜੀ ਉਹ ਉੱਥੇ ਗਜਨੀ ਵਾਲਿਆ ਕਣਕ ਵੱਢਣ ਲਈ ਚਲੇ ਗਏ। ਉਹਨਾਂ ਨੂੰ ਉਹਨਾਂ ਨੇ ਦੁਬਾਰਾ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਕੁੱਟਮਾਰ ਕੀਤੀ, ਜਾਨੋਂ ਮਾਰਨ ਦੇ ਇਰਾਦੇ ਨਾਲ ਉਹਨਾਂ ਨੇ ਹਮਲਾ ਉਹਨਾਂ ਤੇ ਕੀਤਾ, ਪਰ ਪਿੰਡ ਵਾਲਿਆਂ ਨੇ ਸੁਣ ਲਿਆ, ਰੌਲਾ ਪੈ ਗਿਆ ਤਾਂ ਉਹਨਾਂ ਨੂੰ ਛੱਡਣਾ ਪਿਆ। ਮੌਕੇ ਤੇ ਡੀਐਸਪੀ ਆ ਉੱਥੇ ਪਹੁੰਚ ਗਏ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਪਰ ਅਜੇ ਤੱਕ
ਡੀਐਸਪੀ ਕੱਲ ਮੌਕੇ ਤੇ ਪਹੁੰਚੇ, ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਨਹੀਂ ਜੀ, ਨਹੀਂ, ਬਿਲਕੁਲ ਜੀ ਨਹੀਂ। ਸਾਨੂੰ ਇਹੀ ਉਹਨਾਂ ਕਿਹਾ ਕਿ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ, ਪਰ ਅੱਜ ਸਵੇਰੇ ਫਿਰ ਉਹੀ ਗੱਲ, ਉਹ ਘਰੇ ਉਹਨਾਂ ਦੇ ਪੁਲਿਸ ਗਈ, ਚਾਹ ਪੀ ਕੇ ਵਾਪਸ ਆ ਗਈ। ਸਾਡੀ ਜਾਨ ਨੂੰ ਖਤਰਾ ਹੈ। ਅਗਰ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੋਈ ਕਰਦਾ, ਅਗਰ ਸਾਡਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰ ਸਿਰਫ ਤੇ ਸਿਰਫ ਪੁਲਿਸ ਹੋਵੇਗੀ। ਇਹ ਪਰਚੇ ਦੇ ਆਧਾਰ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੀ ਮੰਗ ਹੈ ਭਗਵੰਤ ਮਾਨ ਨੂੰ, ਐਸਐਸਪੀ ਅੱਗੇ ਕਿ ਇਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ।
ਤੇ ਜਿਹੜੇ ਉਹ ਕੱਲ੍ਹ ਜ਼ਖਮੀ ਹੋਏ ਨੇ, ਉਹ ਇਸ ਟਾਈਮ ਉਹਨਾਂ ਦਾ ਕੀ?
ਉਹਨਾਂ ਦੀ ਹਾਲਤ ਰੀੜ੍ਹ ਦੀ ਹੱਡੀ ਫ੍ਰੈਕਚਰ ਆਈ ਹੈ ਜੀ, ਬਾਕੀ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸੱਟਾਂ ਕੁਝ ਗੰਭੀਰ ਨੇ, ਉਹਨਾਂ ਦਾ ਇਲਾਜ ਹਾਲੇ ਚੱਲ ਰਿਹਾ ਹੈ। ਸਾਡੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਅਤੇ ਪੰਜਾਬ ਦੇ ਮੁੱਖ ਮੰਤਰੀ ਅੱਗੇ ਇਹੀ ਬੇਨਤੀ ਹੈ ਕਿ ਆਪਣੇ ਡੀਐਸਪੀ ਅਤੇ ਲੱਖੋਕੇ ਬਹਿਰਾਮ ਪੁਲਿਸ ਦੇ ਜਿੰਨੇ ਵੀ ਅਧਿਕਾਰੀ ਮਿਲੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਅੱਗੇ ਜਾ ਕੇ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਸਕਣ।
ਮੇਰਾ ਨਾਮ ਹੈ ਮਨਜੀਤ ਸਿੰਘ, ਮੇਰਾ ਪਿੰਡ ਚੱਕ ਅੰਧੇ ਸ਼ਾਹ ਹੈ ਜੀ। ਇਸ ਤਰ੍ਹਾਂ ਵੀ ਗਜਨੀ ਵਾਲੇ ਸਾਡਾ ਭੈਣ ਵਿਆਹੀ ਸੀ, ਭਾਣਜੇ ਨੂੰ ਹਰਜਿੰਦਰ ਸਿੰਘ, ਉਹਦੇ ਪਰਿਵਾਰ ਨੇ, ਕੁਝ ਮੈਂਬਰਾਂ ਨੇ ਵਾਹਵਾ ਰਲ ਕੇ ਉਹਨੂੰ ਕਾਪੇ ਮਾਰੇ, ਜੋ ਕਿ ਪਿੰਡ ਵਾਲਿਆਂ ਨੇ ਉਹਨੂੰ ਛੁਡਾ ਕੇ ਉੱਥੋਂ ਘੱਲ ਦਿੱਤਾ। ਅਸੀਂ ਉਸ ਨੂੰ ਦਾਖਲ ਕਰਵਾਉਣ ਵਾਸਤੇ ਮੈਂ ਤੇ ਮੇਰਾ ਬ੍ਰਦਰ ਦੋਵੇਂ ਗੁਰਦੀਪ ਸਿੰਘ ਗਏ ਮੋਟਰਸਾਈਕਲ ਤੇ, ਤੇ ਰਸਤੇ ਦੇ ਵਿੱਚ ਹੀ ਇਹਨਾਂ ਨੇ ਸਾਨੂੰ ਮਾਰਨ ਦੀ ਨੀਤ ਨਾਲ ਖੜ੍ਹੇ ਸੀ, ਇਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ।
ਕਿਹਨਾਂ ਨੇ ਹਮਲਾ ਕੀਤਾ?
ਰਜਿੰਦਰ ਸਿੰਘ ਤੇ ਉਹਦਾ ਮੁੰਡਾ ਸੋਨਾ ਸਿੰਘ, ਬਲਵੀਰ ਸਿੰਘ ਤੇ ਉਹਦਾ ਮੁੰਡਾ ਮਿੱਠਣ ਸਿੰਘ ਤੇ ਆਕਾਸ਼, ਪੱਪੂ ਸਿੰਘ, ਇਹ 11 ਜਣੇ ਸੀ, ਦੋ ਅਣਪਛਾਤੇ ਸੀ। ਇਹਨਾਂ ਨੇ ਸਾਡੇ ਤੇ ਹਮਲਾ ਕਰਤਾ, ਸਾਨੂੰ ਉਹਨਾਂ ਮਾਰ ਕੇ ਸੁੱਟ ਦਿੱਤਾ। ਪਿੰਡ ਵਾਲਿਆਂ ਨੇ ਸਾਡੀ ਮਦਦ ਕੀਤੀ ਤੇ ਸਾਨੂੰ 108 ਤੇ ਭੇਜ ਦਿੱਤਾ। ਸਾਡੀ ਭੈਣ ਨਾਲ ਆ ਗਈ ਉਹਨੇ ਨੂੰ। ਉਸ ਤੋਂ ਬਾਅਦ ਅਸੀਂ ਕੁਝ ਦਿਨਾਂ ਬਾਅਦ ਸਾਡੀ ਜਾਨ ਬਚ ਗਈ ਡਾਕਟਰਾਂ ਦੀ ਸਹਾਇਤਾ ਨਾਲ ਤੇ ਅਸੀਂ ਐਡਮਿਟ ਰਹੇ, ਜਿਸ ਦਾ ਪੁਲਿਸ ਨੇ ਮਾੜੀ ਮੋਟੀ ਕਾਰਵਾਈ ਕੀਤੀ ਉਹਨਾਂ ਤੇ 324 ਦੀ। ਹੁਣ ਜਦੋਂ ਵਾਧਾ ਕੀਤਾ ਗਿਆ ਤੇ ਪੁਲਿਸ ਨੇ ਕੋਈ ਵੀ ਉਹਨਾਂ ਤੇ ਕਿਸੇ ਤਰ੍ਹਾਂ ਦਾ ਐਕਸ਼ਨ ਨਹੀਂ ਲਿਆ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਅਸੀਂ ਥਾਣੇ ਜਾਂਦੇ ਰਹੇ, ਥਾਣੇ ਵਾਲਿਆਂ ਸਾਡੀ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਅਸੀਂ ਡੀਐਸਪੀ ਕੋਲ ਗਏ, ਡੀਐਸਪੀ ਨੂੰ ਲਿਖਤੀ ਵੀ ਦਰਖਾਸਤ ਦਿੱਤੀ, ਪਰ ਡੀਐਸਪੀ ਨੇ ਵੀ ਸਾਨੂੰ ਕੋਈ ਵੀ ਸਾਡੀ ਗੱਲ ਨਹੀਂ ਸੁਣੀ। ਤੇ ਉਹ ਕੱਲ੍ਹ ਨੂੰ ਫਿਰ ਕੱਲ੍ਹ 18 ਤਰੀਕ ਨੂੰ।
ਕੀ ਕਾਰਨ ਹੋ ਸਕਦਾ ਤੁਹਾਡੀ ਡੀਐਸਪੀ ਨੇ ਗੱਲ ਨਹੀਂ ਸੁਣੀ ਗੀ?
ਇਹ ਉਹਨਾਂ ਨਾਲ ਮਿਲੀ ਭੁਗਤ ਹੋਈ ਪਈ ਜੀ, ਜਿਹੜੀ ਗੱਲੋਂ ਇਹ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਸਾਨੂੰ ਸਿਰਫ ਮਿੱਠੀ ਗੋਲੀ ਦਿੱਤੀ ਜਾ ਰਹੀ ਹੈ ਵੀ ਕਰਦੇ ਹਾਂ। ਤੇ ਕੱਲ੍ਹ 18 ਤਰੀਕ ਨੂੰ ਸਾਡਾ ਪ੍ਰਾਹੁਣਾ 6 ਮਹੀਨਿਆਂ ਬਾਅਦ ਆਵਦੇ ਘਰੇ ਗਿਆ ਹੈ। ਸਾਰਾ ਪਰਿਵਾਰ ਸਾਡੇ ਕੋਲ ਰਹਿੰਦਾ ਸੀ ਤੇ ਉਹ ਧਮਕੀਆਂ ਦਿੰਦੇ ਵੀ ਅਸੀਂ ਮਾਰ ਦੇਣਾ ਜਾਂ ਰਾਜ਼ੀਨਾਮਾ ਕਰੋ। 6 ਮਹੀਨਿਆਂ ਬਾਅਦ ਆਵਦੇ ਘਰੇ ਗਿਆ। ਕੱਲ੍ਹ ਉਹਨਾਂ ਨੇ ਚੁੱਕ ਕੇ ਉਹਨੇ ਮਾਰਕੁੱਟ ਕੀਤੀ, ਉਹਨੂੰ ਚੁੱਕ ਕੇ ਕਿਤੇ ਪਾਸੇ ਲੈ ਜਾ ਰਹੇ ਸੀ ਤੇ ਕੁਝ ਰਿਸ਼ਤੇਦਾਰਾਂ ਨੇ ਪੈ ਕੇ ਉਹਨੂੰ ਛੁਡਾਇਆ ਤੇ ਉਸ ਤੋਂ ਬਾਅਦ ਉਹਨੂੰ ਸੱਟਾਂ ਲੱਗੀਆਂ ਮਾੜੀਆਂ ਮੋਟੀਆਂ, ਵਾਹਵਾ ਲੱਗ ਗਈਆਂ ਜਿਹੜੀਆਂ।
ਕੀ ਕੱਲ੍ਹ ਦੀ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਸੀ? ਪੁਲਿਸ ਗਈ?
ਹਾਂਜੀ, ਮੈਂ ਡੀਐਸਪੀ ਨੂੰ ਫੋਨ ਕੀਤਾ ਸੀ, ਥਾਣੇ ਵੀ ਕੀਤਾ ਸੀ, ਪਰ ਪੁਲਿਸ ਮੌਕੇ ਤੇ ਨਹੀਂ ਅੱਪੜੀ, ਲੇਟ ਅੱਪੜੀ ਥੋੜ੍ਹੀ ਜਿਹੀ ਤੇ ਅੱਪੜ ਗਏ ਸੀ, ਪਰ ਇਹਨਾਂ ਨੇ ਉਹਨਾਂ ਨੂੰ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ, ਉਹ ਘਰੇ ਹੀ ਹੈਗੇ ਸੀ। ਅੱਜ ਵੀ ਸਵੇਰੇ ਪੁਲਿਸ ਗਈ ਏ, ਨਹੀਂ ਨਾ ਲਿਆਂਦਾ, ਉੱਥੋਂ ਚਾਹ ਪੀ ਕੇ ਆ ਗਏ ਨੇ। ਤੇ ਸਾਨੂੰ ਇਹ ਜੋ ਵੀ ਇਹਦੇ ਵਿੱਚ ਬੰਦਾ ਮਰਦਾ ਜਾਂ ਕੋਈ ਵੀ ਸਾਡਾ ਨੁਕਸਾਨ ਹੁੰਦਾ ਹੈ, ਇਹਦੀ ਪੁਲਿਸ ਵੀ ਜ਼ਿੰਮੇਵਾਰ ਹੋਵੇਗੀ, ਜੋ ਕਿ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ ਕਿਸੇ ਤਰ੍ਹਾਂ ਦੀ ਵੀ।
ਕੀ ਮੰਗ ਕਰਦੇ ਪੁਲਿਸ ਦੇ ਉੱਚ ਅਫਸਰਾਂ ਤੋਂ ਤੁਸੀਂ, ਪੰਜਾਬ ਸਰਕਾਰ ਤੋਂ?
ਵੀ ਇਹਨਾਂ ਨੂੰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜਿਹੜੇ ਮੁਲਾਜ਼ਮ ਇਸ ਡਿਊਟੀ ਦੇ ਵਿੱਚ ਬਹਿ ਕੇ ਮਿਲੀ ਭੁਗਤ ਕਰਕੇ ਬੈਠੇ ਨੇ, ਟਾਈਮ ਟਪਾ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।